ਸਵਾਗਤ ਹੈ ਜੀ D Punjabi news channel ਤੇ ਤੁਹਾਡਾ ਸਾਰਿਆਂ ਦਾ। ਤੁਹਾਨੂੰ ਦੱਸਣ ਯੋਗ ਗੱਲ ਇਹ ਆ ਵੀ ਜੋ MLA ਪਠਾਣਮਾਜਰਾ ਸਾਹਿਬ ਫਰਾਰ ਹੋ ਗਏ ਸੀਗੇ, ਪੰਜਾਬ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਗਈ ਸੀਗੀ। ਉਸ ਮਾਮਲੇ ਦੇ ਵਿੱਚ ਨਵੀਂ ਅਪਡੇਟ ਆਈ ਹੈ। ਦੁਬਾਰਾ ਪੁਲਿਸ ਨੇ ਜਾ ਕੇ ਰੇਡ ਕੀਤੀ ਲਾਡੀ ਸਰਪੰਚ ਦੇ ਘਰ ਤੇ, ਜੋ ਕਰਨਾਲ ਦੇ ਵਿੱਚ ਡਬਰੂ ਗਾਉਂ ਪੈਂਦਾ, ਤੇ ਸਰਪੰਚ ਦੇ ਪਰਿਵਾਰਕ ਮੈਂਬਰਾਂ ਨੂੰ ਸਮੇਤ ਔਰਤਾਂ ਨੂੰ, ਆਸ-ਪਾਸ ਜੋ ਵੀ ਲੋਕ ਸੀਗੇ, ਉੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੂੰ ਸਾਰਿਆਂ ਨੂੰ ਹੀ ਗ੍ਰਿਫਤਾਰ ਕਰਕੇ ਪੁਲਿਸ ਲੈ ਗਈ ਹੈ। SP Punia ਸਾਹਿਬ ਨੂੰ ਮਿਲੇ ਪਿੰਡ ਦੇ ਲੋਕ ਜਾ ਕੇ, ਉਹਨਾਂ ਨੇ ਭਰੋਸਾ ਦਿਵਾਇਆ ਵੀ ਜੋ ਨਾਬਾਲਗ ਨੇ ਜਾਂ ਕੋਈ ਬਿਮਾਰੀ ਦੇ ਅਧੀਨ ਨੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਛੁਡਵਾ ਦੂੰਗਾ। ਇਹ ਵੀਡੀਓ ਪੂਰੀ ਦੇਖਿਓ, ਚੈਨਲ ਨਾਲ ਜੁੜੋ ਤੇ ਜੁੜੋ, ਵੱਧ ਤੋਂ ਵੱਧ ਸ਼ੇਅਰ ਕਰਿਓ। ਪੂਰੀ ਵੀਡੀਓ ਦੇਖ ਕੇ ਤੁਹਾਨੂੰ ਸਮਝ ਆਉਣਾ ਵੀ ਕੀ ਪੂਰਾ ਮਾਮਲਾ, ਕਿਸ ਤਰ੍ਹਾਂ ਉੱਥੇ ਕੀ ਘਟਨਾ ਵਾਪਰੀ।
पंच जो है उनका नंबर स्विच ऑफ जा रहा है। दूसरी तरफ जो है पंजाब पुलिस ने कल ही थाना सदर में MLA पठानमाजरा जो है पंजाब के, उनके खिलाफ और लाडी सरपंच के खिलाफ है, अन्यों के खिलाफ मामला दर्ज करा दिया था। और आज उसी मामले में बता रहे हैं कि आज डबरी गांव में अभी कुछ ही देर पहले शाम के समय लाडी सरपंच के घर पंजाब पुलिस ने अचानक रेड मार दी, जिसके बाद 12-13 लोगों को जो है हिरासत में लेकर ले जाया गया है। इस तरह की जानकारी मिली, जिसके बाद तमाम गांव के लोग, आप देख सकते हैं, डबरी और आसपास गांव के लोग जो हैं पहले थाना सदर में पहुंचे थे और अब आप देख सकते हैं थाना सदर में अपनी शिकायत देने के बाद करनाल के जो SP हैं गंगाराम पुनिया, उनके निवास स्थान पर यहाँ पर पहुंचे हैं। करनाल के माल रोड पर आप देख सकते हैं जो उनका निवास स्थान है।
पुलिस जबरदस्ती सुबह पठानमाजरा को उठाने भी जबरदस्ती घुसी थी और आज शाम को भी जबरदस्ती घुसी, जैसे कोई गुंडा हो।
ਦੋ ਜਾਂ ਤਿੰਨ ਬੰਦੇ ਪੁਲਿਸ ਦੀ ਵਰਦੀ ਸਨ, ਬਾਕੀ ਜਿੰਨੀਆਂ 25-26 ਗੱਡੀਆਂ ਸਨ, ਉਹ ਬਿਨਾਂ ਨੰਬਰ ਤੋਂ ਸਨ, ਬਿਨਾਂ ਉਹਦੇ ਤੋਂ ਸਨ। ਉਹਨਾਂ ਆਉਂਦਿਆਂ ਸਾਰ ਜਿਵੇਂ ਕੈਮਰੇ ਲੱਗੇ ਨੇ, ਕੈਮਰੇ ਤੋੜੇ। ਉਸ ਤੋਂ ਬਾਅਦ ਉਹਨਾਂ ਫਟਾਫਟ ਅੰਦਰ ਬੀਬੀਆਂ ਚਾਹ ਡਈਆਂ ਹਨ ਬਣਾਉਣ, ਉਹਨਾਂ ਦੇ ਨਾਲ ਬੇਇੱਜ਼ਤੀ ਕੀਤੀ, ਉਹਨਾਂ ਨੂੰ ਗਾਲਾਂ ਕੱਢੀਆਂ, ਇਹਨਾਂ ਨੇ ਕੰਜਰਪੁਣਾ ਕੀਤਾ। ਇਸ ਪੰਜਾਬ ਪੁਲਿਸ ਕਹਿੰਦੇ ਨੇ, ਮੈਨੂੰ ਨਹੀਂ ਲੱਗਦਾ ਪੰਜਾਬ ਪੁਲਿਸ ਸੀ, ਉਹ ਤਾਂ ਮੈਨੂੰ ਗੁੰਡੇ ਲੱਗਦੇ ਨੇ, ਬਦਮਾਸ਼ ਲੱਗਦੇ ਹਨ, ਪਰ ਜਿਹੜੇ ਉਹ ਬੰਦੇ ਆਏ ਨੇ ਉੱਥੇ ਜਾ ਕੇ।
SP साहब से मिलके आए हैं। SP साहब हमारे गंगाराम पुनिया जी।